SGPC ਦਾ ਇੱਕੋ ਇੱਕ ਕੰਮ ਹੈ, ਗੁਰਦੁਆਰੇ ਸੰਭਾਲਣਾ। ਗੁਰਦੁਆਰ, ਗੁਰੂ ਦਾ ਦਵਾਰ, ਇਹਦੇ ਵਿੱਚ ਜੇ ਗੁਰੂ ਨਹੀਂ ਹੈ ਫਿਰ ਸੰਭਾਲ ਕਿਸ ਚੀਜ਼ ਦੀ ਹੈ? 328 ਛਪਾਈਆਂ, ਅੱਗ ਲੱਗੇ ਤੇ ਪਤਾ ਲੱਗਦਾ ਕਿ ਗਾਇਬ ਹਨ। ਕਿਵੇਂ ਪਤਾ ਲੱਗਦਾ? ਜਦ ਰਜਿਸਟਰਾਂ ਤੇ ਚੜ੍ਹੇ ਹੋਏ ਤੇ ਜੋ ਸਟਾਕ ਅੱਗ ਤੋਂ ਬਾਅਦ ਮਿਲਦਾ, ਗੁਰੂ ਸਾਹਿਬ ਦੇ ਅੰਗ ਛਾਪੇ ਹੋਏ ਮਿਲਦੇ ਆ, ਉਹਦੇ ਵਿੱਚ ਫਰਕ ਆਉਂਦਾ। 328 ਗੁਰੂ ਸਾਹਿਬ ਦੇ ਸਰੂਪ ਨਹੀਂ ਮਿਲਦੇ ਹੈਗੇ। ਇਨਕੁਆਇਰੀ ਹੁੰਦੀ ਹੈ, ਇਨਕੁਆਇਰੀ 'ਚ ਦੱਸਿਆ ਜਾਂਦਾ ਹੈ ਕਿ ਆਹ ਘਾਟਾਂ ਗੁਰੂ ਘਰ 'ਚ ਸੀਗੀਆਂ ਔਰ 328 ਸਰੂਪ ਕਿਤੇ ਮਿਲਦੇ ਨਹੀਂ, ਮਤਲਬ ਕਿ ਗਾਇਬ। ਮੈਂ ਛੋਟਾ ਸਵਾਲ ਤੁਹਾਨੂੰ ਪੁੱਛਦਾ, ਜੇ ਤੁਹਾਡੇ ਘਰੋਂ ਕੋਈ ਮਾਪੇ ਗਾਇਬ ਕਰਦੇ, ਤੁਸੀਂ ਥਾਣੇ ਜਾ ਕੇ ਰਿਪੋਰਟ ਦਰਜ ਕਰੋਗੇ ਕਿ ਨਹੀਂ? ਤੇ ਇਹ SGPC ਨੇ ਰਿਪੋਰਟ 'ਚ ਸਾਬਤ ਕਰਤਾ, ਈਸ਼ਰ ਸਿੰਘ ਦੀ ਰਿਪੋਰਟ 'ਚ, ਕਿ ਗੁਰੂ ਸਾਹਿਬ ਗਾਇਬ ਹਨ। ਫਿਰ ਉਹਦੀ ਰਿਪੋਰਟ ਕਿਉਂ ਨਹੀਂ ਕੀਤੀ? ਉਹਦਾ ਵੇਰਵਾ ਕਿਉਂ ਨਹੀਂ ਦਿੱਤਾ? ਐ ਹੱਥ ਜੇ ਖੜੇ ਕਰਕੇ ਕਹਿ ਦਿੰਦੇ ਐ ਕਿ ਠੀਕ ਠਾਕ ਕਿਤੇ ਹੈਗੇ, ਕਿੱਥੇ ਐ ਸਾਨੂੰ ਦੱਸ ਦੋ, ਅਸੀਂ ਚੁੱਪ ਕਰਕੇ ਆਪਣੇ ਮੋਰਚੇ ਬੰਦ ਕਰ ਦਈਏ। ਸਾਧ ਸੰਗਤ ਜੀ, 5 ਸਾਲ ਹੋ ਗਏ, ਵਡਾਲਾ ਸਾਹਿਬ ਹੋਣੀ ਉਰੇ ਬੈਠੇ ਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਇੱਕ ਪੂਰਾ ਸਾਲ ਲੌਂਗੋਵਾਲ ਪਿੰਡ ਦੇ ਵਿੱਚ ਧਰਨਾ ਉੱਥੇ ਦੇ ਪ੍ਰਧਾਨ ਦੇ ਘਰ ਦੇ ਮੂਹਰੇ ਧਰ ਕੇ ਰੱਖਿਆ ਕਿ ਸਾਨੂੰ ਦੱਸ ਕਿੱਥੇ ਆ 328 ਸਰੂਪ। ਇੱਕ ਸਾਲ ਬੀਬੀ ਜਗੀਰ ਕੌਰ ਦੇ ਘਰ ਦੇ ਸਾਹਮਣੇ ਧਰਨਾ ਲਾ ਕੇ ਰੱਖਿਆ, ਦੱਸ ਕਿੱਥੇ ਆ। ਨਾਲ ਹੀ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ 'ਚ ਕੇਸ ਪਾਇਆ ਮੈਲਫੀਸੀਅੰਸ ਤੇ ਨੈਗਲੀਜੈਂਸ ਦਾ, ਉਹਦਾ ਹਜੇ ਕੇਸ ਚੱਲ ਰਿਹਾ, ਉਹ ਬਿੰਦ।